ਕਿਸਾਨੀ ਆ ਜਿਹੜੀ ਬਹੁਤ ਲੰਬੇ ਸਮੇਂ ਤੋਂ ਜਿਹੜੀ ਸੰਘਰਸ਼ਾਂ ਦੇ ਨਾਲ ਲੜਦੀ ਤੁਰੀ ਆਉਂਦੀ ਆ। ਕਦੇ ਕਹਿੰਦੇ ਇਹ ਸੋਕੇ ਨਾਲ ਮਰ ਜਾਂਦੀ ਆ, ਕਦੇ ਇਹ ਪਾਣੀ ਨਾਲ ਡੁੱਬ ਜਾਂਦੀ ਆ ਤੇ ਕਦੇ ਸੁੰਡੀ ਖਾ ਜਾਂਦੀ ਆ। ਤੁਸੀਂ ਨਰਮਿਆਂ ਤੇ ਲਾਲ ਸੁੰਡੀ ਹੁੰਦੀ ਦਾ ਹਮਲਾ ਦੇਖਿਆ ਸੀ, ਬਹੁਤ ਕੁਝ ਦੇਖਿਆ ਸੀ ਕਿਵੇਂ ਪਿਛਲੇ ਸਮਿਆਂ 'ਚ ਲਾਲ ਸੁੰਡੀ ਨੇ ਪੰਜਾਬ 'ਚੋਂ ਨਰਮੇ ਦੀ ਪੱਟੀ ਖਤਮ ਕਰਤੀ। ਪਰ ਕਣਕ ਦੀ ਖੇਤੀ ਤੇ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਹੈਗਾ ਸੁੰਡੀ ਦਾ ਹਮਲਾ ਹੋਇਆ ਵਿਆ। ਮੇਰੇ ਨਾਲ ਨਾ ਪਿੰਡ ਢਬਾਲੀ ਦੇ ਕਿਸਾਨ ਨੇ, ਜਿਨ੍ਹਾਂ ਦੇ ਖੇਤ ਦੇ ਵਿੱਚ ਅੱਧੋਂ ਵੱਧ ਜਿਹੜੀ ਕਣਕ ਆ ਉਹ ਸੁੰਡੀ ਨੇ ਖਾ ਲਈ ਤੇ ਹਜੇ ਸੁੰਡੀ ਜਿਉਂਦੀ ਆ। ਇਹਨਾਂ ਨੇ ਇਹ ਤੋਂ ਪਹਿਲਾਂ ਕਈ ਸਪਰੇਹਾਂ ਦਾ ਜਿਹੜਾ ਇਸਤੇਮਾਲ ਕੀਤਾ। ਮੈਂ ਉਹਨਾਂ ਨਾਲ ਹੀ ਗੱਲਬਾਤ ਕਰਾ ਦਿੰਦਾ, ਕਿਉਂਕਿ ਤੁਹਾਨੂੰ ਕਣਕ ਵੀ ਦਿਖਾ ਦਿੰਦਾ ਵੀ ਕੀ ਹਾਲਾਤ ਨੇ। ਤੁਹਾਡੀ ਜਿਹੜੀ ਆ ਕਣਕ ਆ, ਮੈਂ ਦਿਖਾ ਦਿਆਂ ਜਿੱਥੇ ਤੁਸੀਂ ਖੜੇ ਹੋ ਤੇ ਜਾਂ ਖੇਤ ਦੇ ਆਪਾਂ ਆਲੇ ਦੁਆਲੇ ਵੀ ਦੇਖੀਏ, ਲਗਭਗ ਖਤਮ ਹੋਣ ਦੇ ਕਿਨਾਰੇ ਆ। ਇਹ ਕਣਕ ਦੀ ਜਿਹੜੀ ਬਿਜਾਈ ਆ, ਪਹਿਲਾਂ ਤਾਂ ਉਹ ਦੱਸ ਦਿਓ ਵੀ ਕਿੰਨੀ ਕੁ ਤਰੀਕ ਦੀ ਬੀਜੀ ਹੋਈ ਆ ਇਹ?
ਕਿਹੜੀ ਤਰੀਕ? 1 ਤਰੀਕ ਦੀ। 1 ਤਰੀਕ ਦੀ ਬੀਜੀ ਹੈ।
1 ਨਵੰਬਰ ਦੀ ਬਿਜਾਈ ਆ ਇਹਦੀ?
ਹਾਂ ਜੀ।
ਮੰਨ ਲਓ ਵੀ 1 ਤਰੀਕ ਨੂੰ ਇਹ ਤੁਸੀਂ ਬੀਜੀ ਆ।
ਹਾਂ ਜੀ।
ਤੇ ਇਹਦੇ ਤੇ ਕਿੰਨੀਆਂ ਸਪਰੇਹਾਂ ਹੁਣ ਤੱਕ ਤੁਸੀਂ ਇਸਤੇਮਾਲ ਕਰ ਲਈਆਂ?
ਦੋ ਸਪਰੇਹਾਂ ਕਰਤੀਆਂ ਜੀ।
ਕਿਹੜੀਆਂ ਕਿਹੜੀਆਂ ਪਾਈਆਂ?
ਇੱਕ ਲੈਵੜਾ ਉੱਤੇ ਛਿੜਕੀ ਆ, ਕਲੋਰੋ 1.5 ਲੀਟਰ ਕਿੱਲੇ ਦਾ ਵਿੱਚ ਪਾਈ ਆ।
ਠੀਕ ਹੈ। ਹਾਂ। ਤੇ ਸੁੰਡੀ ਆ ਜਿਹੜੀ ਮਰੀ ਆ?
ਸੁੰਡੀ ਜਮਾ ਨਹੀਂ ਮਰੀ ਜੀ।
ਹਜੇ ਉਵੇਂ ਹੀ ਜਿਉਂਦੀ ਆ?
ਹਾਂ, ਜਿਉਂਦੀ ਸੁੰਡੀ ਉੱਕੂ ਫਿਰਦੀ ਆ।
ਜਿਵੇਂ ਤੁਸੀਂ ਮੈਨੂੰ ਉੱਥੇ ਬੈਠਿਆਂ ਨੂੰ ਦਿਖਾਈ ਆ ਵੀ ਸੁੰਡੀ ਜਿਹੜੀ ਹੈਗੀ ਆ ਲਾਲ ਜਿਹੀ ਪਿਆਜੀ ਜਿਹੇ ਰੰਗ ਦੀ ਸੁੰਡੀ ਆ।
ਹਾਂ, ਪਿਆਜੀ ਰੰਗ ਦੀ ਸੁੰਡੀ ਆ ਜੀ।
ਤੇ ਜਿਵੇਂ ਹੁਣ ਆਪਣੇ ਨਾ ਪਿੱਛੇ ਜੇ ਗੱਲਾਂ ਹੁੰਦੀਆਂ ਸੀ, ਸਰਕਾਰ ਬਣਨ ਤੋਂ ਪਹਿਲਾਂ ਸਰਕਾਰ ਦੇ ਦਾਅਵੇ ਸੀ ਵੀ ਅਸੀਂ ਖੇਤੀਬਾੜੀ ਵਾਲੇ ਮਾਸਟਰ ਰੱਖਾਂਗੇ ਤੇ ਮਾਸਟਰ ਖੇਤਾਂ 'ਚ ਆਇਆ ਕਰਨਗੇ।
ਅੱਛਾ।
ਤੁਹਾਡੇ ਕੋਲ ਫਿਰ ਕੋਈ ਮਾਸਟਰ ਪਹੁੰਚਿਆ?
ਇੱਥੇ ਕੋਈ ਜੀ ਨਹੀਂ ਆਇਆ ਜੀ ਇੱਥੇ ਤਾਂ।
ਹੈਂ?
ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ?
ਹਾਂ।
ਤੇ ਕਿਸੇ ਨੇ ਮੰਨ ਲਓ ਵੀ ਤੁਹਾਨੂੰ ਜਾਣਕਾਰੀ ਦਿੱਤੀ ਹੋਵੇ ਵੀ ਤੁਸੀਂ ਇਹ ਵਰਤ ਲਓ, ਇਹ ਵਰਤ ਲਓ, ਕੋਈ ਤੁਹਾਨੂੰ ਰਿਜ਼ਲਟ ਸਾਹਮਣੇ ਲੱਗਿਆ?
ਨਾ, ਸਾਨੂੰ ਕੋਈ ਜਾਣਕਾਰੀ ਦਿੱਤੀ, ਕੋਈ ਆਇਆ ਵੀ ਨਹੀਂ ਇੱਥੇ। ਹਾਂ।
ਹੁਣ ਸਵਾਲ ਇੱਥੇ ਇਹ ਪੈਦਾ ਹੁੰਦਾ ਵੀ ਇਹ ਕਣਕ ਤੁਸੀਂ ਬਿਨਾਂ ਅੱਗ ਲਾਏ ਤੋਂ ਬੀਜੀ ਸੀਗੀ ਨਾ?
ਬਿਨਾਂ ਅੱਗ ਲਾਏ ਤੋਂ ਬੀਜੀ ਸੀ।
ਸੁਪਰ ਸੀਡਰ ਨਾਲ ਬੀਜੀ ਆ?
ਸੁਪਰ ਸੀਡਰ ਨਾਲ ਬੀਜੀ ਹੈ ਜੀ।
ਦੋਸਤੋ, ਹੁਣ ਕਿਸਾਨਾਂ ਤੇ ਨਾ ਇੱਕ ਸਵਾਲੀਆ ਚਿੰਨ੍ਹ ਖੜਾ ਕਰਦੇ ਨੇ, ਕਹਿੰਦੇ ਵੀ ਧੂੰਆਂ ਹੋ ਜਾਂਦਾ। ਵਾਤਾਵਰਨ ਨੂੰ ਸਾਰੇ ਪਿਆਰ ਕਰਦੇ ਆ, ਕਿਉਂਕਿ ਉਸੇ ਹਵਾ ਦੇ ਵਿੱਚੋਂ ਜ਼ਿਮੀਂਦਾਰ ਸਾਹ ਲੈਂਦਾ ਤੇ ਉਸੇ ਹਵਾ ਦੇ ਵਿੱਚੋਂ ਜਿਹੜੇ ਪੋਲੀਟੀਕਲ ਲੋਕ ਨੇ ਉਹ ਸਾਹ ਲੈਂਦੇ ਨੇ ਤੇ ਉਸੇ ਹਵਾ ਦੇ ਵਿੱਚੋਂ ਜਿਹੜੇ ਕਾਰਪੋਰੇਟ ਘਰਾਣੇ ਆ ਜਾਂ ਵੱਡੇ ਵੱਡੇ ਉਦਯੋਗਪਤੀ ਆ ਉਹ ਸਾਹ ਲੈਂਦੇ ਨੇ। ਤੇ ਪਰ ਦੋਸ਼ ਕਿਸਾਨ ਦੇ ਸਿਰ ਆ ਜਾਂਦਾ। ਹੁਣ ਆਹ ਜਿਹੜੀ ਕਣਕ ਆ, ਇਹਦੇ ਹਾਲਾਤ ਦੇਖ ਲਓ ਤੁਸੀਂ, ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਵੀ ਨਹੀਂ ਕੋਈ, ਆਹ ਦੇਖ ਲਓ, ਮੰਜਿਆਂ ਮੰਜਿਆਂ ਦੇ ਡੱਬ ਪਏ ਆ, ਹਨਾ। ਹੁਣ ਇਹ ਡੱਬ ਭਰੇ ਨਹੀਂ ਜਾ ਸਕਦੇ ਤੇ ਜਿਹੜਾ ਬਿਜਾਈ ਦਾ ਸਮਾਂ, ਉਹ ਵੀ ਝੋਨੇ ਵਾਲੀ ਜਿਹੜੀ ਕਣਕ ਆ ਉਹਦਾ ਸਮਾਂ ਜਿਹੜਾ ਲੰਘ ਚੁੱਕਿਆ। ਤੇ ਫਿਰ ਹੁਣ ਕਈ ਸਵਾਲ ਹੋਣਗੇ, ਹੁਣ ਤੁਹਾਨੂੰ ਇਹ ਵੀ ਸਵਾਲ ਕਰਦੇ ਹੋਣਗੇ ਵੀ ਦੁਬਾਰੇ ਬੀਜ ਲਓ।
ਸਵਾਲ, ਹਾਂ ਜੀ, ਦੁਬਾਰੇ ਬੀਜਣ ਇਰਾਦੇ ਫਿਰ ਹੁਣ ਕਣਕ।
ਪਹਿਲਾਂ ਕਿੰਨਾ ਕੁ ਖਰਚਾ ਆ ਗਿਆ ਰੇਹ ਤੇਲ?
ਖਰਚਾ ਬਹੁਤ ਆ ਗਿਆ ਜੀ।
ਅੱਛਾ।
ਹਾਂ।
ਮੰਨ ਲਓ ਵੀ ਵਾਹ ਕੇ ਸੁਪਰ ਸੀਡਰ ਨਾਲ ਬਿਜਾਈ ਕੀਤੀ।
ਹਾਂ। ਸੁਪਰ ਸੀਡਰ ਨਾਲ ਬਿਜਾਈ ਕੀਤੀ ਜੀ।
2000, 2500 ਰੁਪਈਆ ਉਹ ਖਰਚਾ ਆ ਗਿਆ।
2025 ਉਹ ਲੱਗਿਆ, ਫਿਰ ਡੀਏਪੀ ਨਹੀਂ ਮਿਲਿਆ।
ਫਿਰ ਡੀਏਪੀ ਦਾ ਜਿਹੜਾ 1300-1400 ਦੇ ਵਿਚਕਾਰ ਰੇਟ ਆ, ਉਹ ਪੈ ਗਿਆ ਫਿਰ ਤੁਸੀਂ ਕਹਿੰਦੇ ਹੋ ਇਹਦੀ ਤੁਸੀਂ ਮੰਨ ਲਓ ਸਾਂਭ ਸੰਭਾਲ ਕਰੀ।
ਹਾਂ, ਉਹ ਪਾਇਆ ਜੀ। ਉਹ ਪੈ ਗਿਆ ਜੀ। ਹਾਂ, ਸੰਭਾਲ ਕਰੀ।
ਅੱਜ ਤਰੀਕ 5, 6 ਹੋ ਗਈ।
ਹਾਂ ਜੀ।
ਤੇ 1 ਮਹੀਨੇ ਤੋਂ ਉੱਤੇ ਤੁਸੀਂ ਇਹਦੀ ਸਾਂਭ ਸੰਭਾਲ ਕੀਤੀ।
ਹਾਂ, ਕਰੀ ਆ ਜੀ।
ਕੁੱਲ ਮਿਲਾ ਕੇ ਤੁਹਾਨੂੰ ਮੰਨ ਲਓ ਵੀ ਬਹੁਤ ਖਰਚਾ ਪੈ ਚੁੱਕਿਆ।
ਹਾਂ, ਦੋ ਵਾਰ ਦਵਾਈ ਛਿੜਕੀ ਗਈ ਉੱਤੇ।
ਹਾਂ, ਹੁਣ ਜੇ ਤੁਸੀਂ ਇਹਨੂੰ ਦੋ ਦਵਾਈਆਂ ਛਿੜਕਤੀਆਂ, ਹੁਣ ਜੇ ਤੁਸੀਂ ਦੁਬਾਰੇ ਬੀਜਦੇ ਹੋ, ਖਰਚੇ ਨੂੰ ਫੇਰ ਸਾਂ
ਹਾਂ। ਓਨੇ ਖਰਚਾ ਫੇਰ ਹੋਊ ਜੀ। ਹਾਂ।
ਤੇ ਹੁਣ ਫਿਰ ਇਹਦਾ ਹੱਲ ਕੀ ਹੈ?
ਹੁਣ ਤੁਸੀਂ ਸਰਕਾਰ ਨੂੰ ਕੋਈ ਬੇਨਤੀ ਵੀ ਤੁਹਾਡੀ ਕੋਈ ਸਾਰ ਲਵੇ ਜਾਂ?
ਬੇਨਤੀ ਆ, ਹਾਂ, ਬੇਨਤੀ ਆ ਕਰਦੇ ਵੀ ਮੌਕਾ ਦੇਖੋ ਕਣਕ ਵੀ ਜੇ ਨਹੀਂ ਆਪਾਂ ਉਹ ਲਾਉਂਦੇ ਵਾਹ ਕੇ ਬੀਜਦੀ ਤਾਂ ਵਧੀਆ ਹੁੰਦਾ ਕਣਕ, ਖਰਚਾ ਕਣਕ ਨੂੰ ਸੁੰਡੀ ਨਹੀਂ ਮਰਦੀ।
ਖਰਚਾ ਬਹੁਤ ਹੋ ਗਿਆ ਜੀ, ਹਾਂ।
ਹਾਂ, ਖਰਚਾ ਬਹੁਤ ਹੋ, ਸੁੰਡੀ ਨਹੀਂ ਮਰਦੀ ਜੀ।
ਫੇਰ ਹੋਊਗਾ ਜੀ, ਜਿੰਨਾ ਅੱਗੇ ਹੋਇਆ ਪਹਿਲਾਂ ਉਨਾ ਹੀ ਹੁਣ ਹੋਊਗਾ ਜੀ।
ਹਾਂ
ਹਾਂ, ਖਰਚਾ ਤਾਂ ਦੁਬਾਰੇ ਉਨਾ ਹੀ ਹੋਣਾ, ਕਿਉਂਕਿ ਇੱਕ ਮਹੀਨੇ ਦਾ ਸਮਾਂ ਹੋ ਗਿਆ, ਡੀਏਪੀ ਵੀ ਕਣਕ ਨੇ ਹੁਣ ਉਨਾ ਹੀ ਲੈਣਾ ਤੇ ਬਾਕੀ ਵਾਹ ਵਹਾਈ, ਮੈਨੂੰ ਲੱਗਦਾ ਵੀ ਵਾਹ ਵਹਾਈ ਵੀ ਕਰਨੀ ਪਊਗੀ, ਉਸੇ ਤਰ੍ਹਾਂ ਹੀ ਬਿਜਾਈ ਦਾ ਜਿਹੜਾ ਸਾਰਾ ਸਿਸਟਮ ਕਰਨਾ।
ਹਾਂ, ਉਹਨੇ ਲੈਣਾ ਜੀ ਸਭ ਕੁਛ। ਹਾਂ, ਉਹ ਉਹਨੇ ਫੇਰ
ਫਿਰ ਜਦੋਂ ਕਣਕ ਲੇਟ ਹੋ ਗਈ, ਉਹਦਾ ਝਾੜ ਵੀ ਘਟ ਜਾਂਦਾ ਹੋਣਾ ਜੀ।
ਇਹ 15 ਦਿਨ ਚ ਬੱਤ ਨਹੀਂ ਆਉਂਦਾ ਪਾਣ, ਇਹ ਗਿੱਲਾ ਵਾਹੁਣਾ।
ਝਾੜ ਘਟੂਗਾ ਜੀ, ਘਟੂਗਾ। ਹਾਂ
ਠੀਕ ਹੈ। ਤੇ ਮੈਂ ਇੱਕ ਤੁਹਾਨੂੰ ਹੋਰ ਗੱਲ ਕਰਦਾ ਵੀ ਜਿਵੇਂ ਹੁਣ ਤੁਸੀਂ ਸਪਰੇਹਾਂ ਵੀ ਇਸਤੇਮਾਲ ਕਰ ਲਈਆਂ, ਪਹਿਲਾਂ ਕਦੇ ਇਹੋ ਜਿਹਾ ਕੰਮ ਹੋਇਆ?
ਹਾਂਜੀ, ਨਾ ਪਹਿਲਾਂ ਕਦੇ ਨਹੀਂ ਹੋਇਆ ਜੀ, ਪਹਿਲੀ ਵਾਰ ਹੋਇਆ ਜੀ।
ਪਹਿਲਾਂ ਕਦੇ ਨਹੀਂ ਹੋਇਆ, ਇਹ ਪਰਾਲੀ ਨਾਲ ਹੀ ਹੋਇਆ।
ਪਰਾਲੀ ਦਾ ਸਰ, ਪਰਾਲੀ ਸੁੰਡ ਪਿਆ ਜੀ ਕਣਕ 'ਚ। ਹਾਂ, ਪਰਾਲੀ ਦਾ ਕਾਰਨ ਹੋਇਆ।
ਹੁਣ ਭਾਈ ਜਿਹੜੇ ਕਿਸਾਨਾਂ ਤੇ ਸਵਾਲ ਕਰਦੇ ਹੁੰਦੇ ਆ, ਉਹਨਾਂ ਨੂੰ ਮੇਰਾ ਇੱਕ ਸਵਾਲ ਹੈ ਵੀ ਇਹਨਾਂ ਨੂੰ ਕੋਈ ਹੱਲ ਜ਼ਰੂਰ ਦੱਸ ਕੇ ਜਾਓ, ਕਿਉਂਕਿ ਬਹੁਤ ਵਿਦਵਾਨ ਸੱਜਣ ਨੇ ਜਿਨ੍ਹਾਂ ਨੂੰ ਖੇਤੀ ਦਾ ਊੜਾ ਆੜਾ ਨਹੀਂ ਆਉਂਦਾ, ਜਿਨ੍ਹਾਂ ਨੇ ਕਦੇ ਇਹਨਾਂ ਜ਼ਮੀਨਾਂ ਦੀਆਂ ਵੱਟਾਂ ਤੇ ਤੁਰ ਕੇ ਨਹੀਂ ਦੇਖਿਆ, ਉਹ ਕਹਿੰਦੇ ਨੇ ਕਿਸਾਨ ਐਵੇਂ ਚੀਕਾਂ ਮਾਰੀ ਜਾਂਦੇ ਆ। ਐਵੇਂ ਨਹੀਂ ਮਾਰਦੇ, ਵਿੱਚ ਕੋਈ ਨਾ ਕੋਈ ਗੱਲ ਜ਼ਰੂਰ ਹੁੰਦੀ ਆ, ਕਿਸੇ ਦਾ ਸੰਘ ਪਾੜਨ ਨੂੰ ਜੀ ਨਹੀਂ ਕਰਦਾ। ਹੁਣ ਤੁਸੀਂ ਇਹ ਦੱਸੋ ਵੀ ਵਿਦਵਾਨ ਭਰਾਵੋ ਵੀ ਉਹਨੇ ਹੱਲ ਕੀ ਕਰਨ। ਇਹ ਜਿਹੜੀ ਮੈਂ ਇੱਕ ਚੀਜ਼ ਹੋਰ ਦੱਸਦਾ ਤੁਹਾਨੂੰ, ਸੁੰਡੀ ਜਿਉਂਦੀ ਦਿਖਾਵਾਂਗੇ, ਮੈਂ ਤੁਹਾਨੂੰ ਇੱਥੇ ਤਜਰਬਾ ਦਿਖਾਈ ਦਿੰਦਾ। ਤੁਸੀਂ ਨਾ ਆਹ ਦੇਖੋ, ਆਹ ਜਿਹੜੀ ਕਣਕ ਆ ਇਹ ਸੁੱਕਦੀ ਜਾਂਦੀ ਹੈ ਨਾ, ਇੱਥੇ ਕੋਈ ਬੂਟਾ ਲੈ ਲੈਂਦੇ ਆ ਸੀਗਾ, ਠੀਕ ਹੈ, ਆਹ ਵੀ ਆਪਾਂ ਪੱਟ ਲਿਆ, ਠੀਕ ਹੈ।
ਪੱਟ ਵਿੱਚ ਛੁੱਟੀ ਹੋਈ।
ਆਹ ਖੋਲਿਓ ਜੀ ਮਾੜਾ ਜਿਹਾ, ਆਹ ਬੂਟੇ ਦਾ ਜਿਹੜਾ ਤੁਸੀਂ ਨਾੜ ਖੋਲੋ, ਆਹ ਵਾਲਾ ਇਹਦੇ ਵਿੱਚ ਹੁੰਦੀ ਆ ਜਿਹੜਾ
ਹਾਂ
ਆਹ ਗੋਭ ਚੱਕ ਆ ਪਾ ਲੈ।
ਗਲੀ ਜਾਂਦਾ। ਹਾਂ, ਗੋਭ ਖੋਲੋ ਇਹਦੀ। ਇਹ ਗੋਭ ਵਾਲੀ ਸੁੰਡੀ ਨਾ ਆਪਾਂ ਝੋਨੇ 'ਚ ਗੱਲ ਕਰਦੇ ਹੁੰਦੇ ਆ, ਝੋਨੇ 'ਚ ਪੈਂਦੀ ਆ।
ਹਾਂ, ਕਰਦੀ
ਇਹ ਹੈਗੀ ਆ ਨਾ ਇਹਦੇ 'ਚ, ਕੱਢਿਓ। ਇਹ ਇਹਦੇ 'ਚ ਜਿਉਂਦੀ ਹੈਗੀ ਆ ਜਾਂ ਮਰੀ ਹੋਈ ਆ?
ਜਿਉਂਦੀ ਹੋਊ, ਜਿਉਂਦੀ ਜਿਉਂਦੀ ਫਿਰਦੀ ਹੈ।
ਇਹ ਖੋਲੋ ਖੋਲੋ ਖੋਲੋ, ਜੜ ਜਿਹੀ 'ਚ ਹੁੰਦੀ ਆ ਇਹ।
ਇੱਥੇ ਹੁੰਦੀ, ਇੱਥੇ ਹੈ।
ਹੂੰ ਹੂੰ ਆ ਖੋਲਿਓ ਆਹ।
ਖਰ ਖੋਲ ਦੇ ਜੀ।
ਹੂੰ, ਕੋਈ ਗੱਲ ਨਹੀਂ, ਖੋਲਿਓ ਖੋਲਿਓ।
ਹਾਂ ਹਾਂ ਹਾਂ, ਫਿਰਦੀ ਮੈਂ ਕਹਿੰਦਾ ਖਰੇ ਹੋਰ ਖੋਲ ਲੈਣ ਕੋਈ।
ਇਹਦੇ 'ਚ ਜਿਹੜੀ ਸੁੰਡੀ ਆ ਉਹ ਖਤਮ ਹੋ ਗਈ। ਆਪਾਂ ਕਿਸੇ ਹੋਰ ਬੂਟੇ ਦੇ ਵਿੱਚ ਦੇਖਦੇ ਆ ਜਿੱਥੋਂ ਜਿਉਂਦੀ ਮਿਲ ਜੇ, ਤੁਹਾਨੂੰ ਦਿਖਾ ਦਈਏ।
ਆਹ ਸੀਗਾ।
ਇਹ ਆ ਸੀਗੀ, ਇਹ ਆ ਬੂਟੇ ਦੇ ਵਿੱਚ ਮਿਲੀ ਆ। ਇਹ ਵੀ ਨਹੀਂ ਹੈਗੀ ਵੀ ਇੱਕ ਤਾਂ ਹੈਗਾ ਯਾਰ ਵੀ ਆਪਾਂ ਹਨਾ ਕੱਲੀ ਕਣਕ ਦੀ ਵੀਡੀਓ ਬਣਾ ਲਈ ਵੀ ਤੁਹਾਨੂੰ ਤਜਰਬਾ ਨਾ ਦਿਖਾਈਏ। ਆ ਮਾੜੀ ਜਿਹੀ ਹੱਥ ਤੇ ਸਿੱਟਿਓ,
ਆ ਸੀ
ਦੇਖਣ ਨੂੰ ਤਾਂ ਛੋਟੀ ਲੱਗਦੀ ਆ ਪਰ ਸੱਪ ਵਾਂਗੂ ਵੱਧਦੀ ਆ। ਆ ਫਿਰਦੀ ਆ ਵੀ, ਠੀਕ ਹੈ। ਤੇ ਮੈਨੂੰ ਜਿਹੜੀਆਂ ਇਹਨਾਂ ਨੇ ਉੱਥੇ ਬੈਠਿਆਂ ਨੇ ਦਿਖਾਈਆਂ ਸੀ, ਉਹਨਾਂ ਦੀ ਵੀਡੀਓ ਵੀ ਮੈਂ ਤੁਹਾਨੂੰ ਦਿਖਾਊਂਗਾ ਵਿੱਚ। ਆ ਫਿਰਦੀ ਆ, ਜਿਉਂਦੀ ਆ। ਇਹ ਮੈਨੂੰ ਲੱਗਦਾ ਇਹਦਾ ਕਰਤੱਵ ਜੇ ਦਿਖਾਈਏ ਤੁਹਾਨੂੰ। ਆ ਦੇਖੋ, ਠੀਕ ਹੈ, ਜਿਉਂਦੀ ਆ, ਐਕਟਿਵ ਆ, ਤੁਰਦੀ ਆ, ਉਹ ਦੇਖ ਲਓ ਹੱਥ ਤੇ। ਹੁਣ ਇਹਦੇ 'ਚ ਦੇਖੋ ਵੀ ਇਹ ਹੱਲ ਕੀ ਕਰਨ। ਕਿਸੇ ਨੇ ਸਾਰ ਨਹੀਂ ਲਈ, ਕਿਸੇ ਨੇ ਬਾਤ ਨਹੀਂ ਪੁੱਛੀ, ਕਿਸੇ ਨੇ ਆ ਕੇ ਕੋਈ ਨੌਲੇਜ ਨਹੀਂ। ਇਹ ਇਕੱਲੇ ਕਿਸਾਨ ਦੀ ਕਹਾਣੀ ਨਹੀਂ, ਇਕੱਲੇ ਇਸ ਪਰਿਵਾਰ ਦੀ ਕਹਾਣੀ ਨਹੀਂ। ਮੈਂ ਇਦੋਂ ਪਹਿਲਾਂ ਖੁਦ ਖੇਤੀਬਾੜੀ ਦਾ ਕਿੱਤਾ ਕਰਦੇ ਆ, ਖੇਤੀਬਾੜੀ ਨਾਲ ਜੁੜੇ ਹੋਏ ਆ। ਬਹੁਤ ਸਾਰੇ ਕਿਸਾਨਾਂ ਦੀਆਂ ਇਹ ਕੰਪਲੇਂਟਸ ਆਈ ਜਾਂਦੀਆਂ ਵੀ ਯਾਰ ਕਣਕ ਨੂੰ ਇਸ ਵਾਰ ਸੁੰਡ ਬਹੁਤ ਆ, ਤੇ ਸੁੰਡ ਦਾ ਕਾਰਨ ਕਹਿੰਦੇ ਪਰਾਲੀ ਵਿੱਚ ਵਾਹੁਣ ਤੇ ਆ। ਅਸੀਂ ਨਹੀਂ ਕਹਿੰਦੇ ਵੀ ਪਰਾਲੀ ਨੂੰ ਅੱਗ ਲਾਉਣੀ ਚਾਹੀਦੀ ਆ, ਅਸੀਂ ਤਾਂ ਇਹ ਕਹਿੰਦੇ ਆ ਵੀ ਇਹਨਾਂ ਦੀ ਸਾਰ ਲੈਣੀ ਚਾਹੀਦੀ ਆ, ਇਹਨਾਂ ਨੂੰ ਬਣਦੀ ਜਾਣਕਾਰੀ ਦੇਣੀ ਚਾਹੀਦੀ ਆ ਵੀ ਭਾਈ ਇਹ ਸੁੰਡ ਦਾ ਹੱਲ ਕੀ ਆ। ਪਰ ਇਹ ਕਹਿੰਦੇ ਵੀ ਇੱਥੇ ਤਾਂ ਨਾ ਪਿੰਡਾਂ ਦੇ ਵਿੱਚ ਕਿਤੇ ਕੋਈ ਟੀਮ ਆਈ ਆ ਤੇ ਨਾ ਕਿਸੇ ਨੇ ਕਿ ਸਾਡੀ ਸਾਰ ਲਈ ਆ। ਆ ਹੁਣ ਕਣਕ ਤੁਹਾਨੂੰ ਮੈਂ ਦਿਖਾਵਾਂ ਨਾ, ਦੇਖੋ ਇਹ ਹੁਣ ਕਈ ਕਹਿਣਗੇ ਵੀ ਬਹੁਤ ਖੜੀ ਆ ਯਾਰ ਹਨਾ, ਕਿਉਂਕਿ ਕੈਮਰੇ 'ਚ ਲੱਗਦੀ ਆ ਹਰਿਆਲੀ। ਆਹ ਦੇਖੋ ਹੁਣ ਜਿਹੜੇ ਆ ਸੁੱਕੀ ਜਾਂਦੇ ਆ, ਇਹ ਆਹ ਬੂਟਾ ਵੀ ਸੁੱਕ ਚੱਲਿਆ, ਖਤਮ ਹੋ ਗਿਆ, ਇਹਦੀ ਆ ਗੋਭ ਸੁੱਕ ਗਈ ਹੈ ਨਾ। ਇਹ ਸਾਰਿਆਂ ਨੂੰ ਮੰਨ ਲਓ ਵੀ ਇਹਦੀ ਹਜੇ ਕੋਈ ਮਰਨ ਦਾ ਨਾਂ ਹੈ ਨਹੀਂਗਾ ਵੀ ਸੁੰਡੀ ਆ ਜਿਹੜੀ ਖਤਮ ਹੋ ਜਾਊਗੀ। ਆਹ ਦੇਖੋ, ਇਹ ਅੱਗੇ ਦੀ ਅੱਗੇ ਵਧੀ ਜਾਂਦੀ ਆ।
ਆਹ ਦੇਖੋ ਜੀ, ਐ ਸੁੱਕੀ ਦੀ।
ਇਹ ਆ ਦੇਖੋ, ਐਂ ਸੁੱਕੀ ਜਾਂਦੀ ਆ ਇਹ। ਇਹ ਹੁਣ ਬੂਟੇ ਜਿਹੜੇ ਖੜੇ ਆ, ਇਹਨਾਂ ਨੂੰ ਵੀ ਵਾਢਾ ਜਿਹੜਾ ਪਿਆ ਪਿਆ ਹੋਇਆ। ਜਿੱਦੇ ਨੂੰ ਮੈਨੂੰ ਲੱਗਦਾ ਇਹਨੇ ਬੱਤਰ ਆਉਣਾ ਵੀ ਬੱਤ ਆਉਣਾ ਵਹਾਈ ਬਿਜਾਈ ਦੇ, ਉਹਦੇ ਨੂੰ ਜਿਹੜੀ ਇਹਦੇ ਚੋਂ ਜਿਹੜੀ ਆ ਖੜੀ ਆ, ਇਹਦੇ ਚੋਂ ਵੀ ਅੱਧੀ ਕਣਕ ਆ ਜਿਹੜੀ ਉਹ ਖਤਮ ਹੋ ਜੂ ਤੇ ਕਿਸਾਨ ਦੇ ਪੱਲੇ ਮੈਨੂੰ ਨਹੀਂ ਲੱਗਦਾ ਵੀ ਕੋਈ ਰਹਿ ਜੂਗਾ। ਤੇ ਮੰਨ ਲਓ ਵੀ ਖਰਚਾ ਵੀ ਗਿਆ ਤੇ ਕਣਕ ਵੀ ਦੁਬਾਰੇ ਬੀਜਣ ਦੀ ਨੌਬਤ ਆਈ ਖੜੀ ਆ। ਤੇ ਤੁਸੀਂ ਜੀ ਮਤਲਬ ਕਿ ਜਿਹੜੇ ਹੋਰ ਭਰਾ ਨੇ, ਹੋਰ ਵੀ ਬਹੁਤ ਸਾਰੇ ਪਿੰਡਾਂ 'ਚ, ਹੋਰ ਵੀ ਆ ਪਿੰਡ 'ਚ ਲੋਕ ਕਈ ਘਰਾਂ ਦੇ ਇਹਨਾਂ ਦੇ ਇਸ ਤਰ੍ਹਾਂ ਦਾ ਸਿਸਟਮ ਤੁਹਾਡੇ ਧਿਆਨ 'ਚ ਹੋਵੇ, ਹੈਗਾ ਕਿਸੇ ਦੇ ਵੀ ਇਸ ਤਰ੍ਹਾਂ ਹੀ ਪਏ ਹੋਏ?
ਹਾਂ, ਆਪਣੇ ਹੈਗੇ ਪਿੰਡ 'ਚ, ਹਾਂ। ਹਾਂ।
ਪਿੰਡ 'ਚ ਵੀ ਬਹੁਤ ਤੇ ਹੁਣ ਫਿਰ ਮਤਲਬ ਕਿ ਤੁਸੀਂ ਚਾਹੁੰਦੇ ਹੋ ਵੀ ਇਹਦੇ ਤੇ ਕੋਈ ਟ੍ਰੀਟਮੈਂਟ ਕੀਤਾ ਜਾਵੇ, ਤੁਹਾਨੂੰ ਅਧਿਕਾਰੀ ਮਿਲਣ ਆ ਕੇ?
ਹਾਂ, ਦੋ ਤਿੰਨ ਘਰ ਹੋਰ ਵੀ ਹੈਗੇ। ਹਾਂਜੀ।
ਵੀ ਤੁਹਾਨੂੰ ਅਧਿਕਾਰੀ ਮਿਲਣ?
ਹਾਂ, ਮਿਲਣ ਜੀ, ਦੱਸਣ ਵੀ ਕੀ ਕਰਦੇ ਆ ਹੱਲ।
ਵੀ ਇਹਦਾ ਹੱਲ ਚਾਹੀਦਾ।
ਹਾਂ ਵੀ ਹਾਂ, ਹੱਲ ਲੱਭੋ ਕੋਈ।
ਠੀਕ ਹੈ।
ਹਾਂ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਮੁਲਾਜ਼ਮ ਆ, ਉਹ ਵੀ ਸਾਡੇ ਆਪਦੇ ਨੇ, ਕਿਉਂਕਿ ਮੈਂ ਅਕਸਰ ਹੀ ਕਹਿਣਾ ਹੁੰਦਾ ਵੀ ਇਹ ਜਿਹੜਾ ਪੰਜਾਬ ਆ ਸਾਡਾ ਆਪਦਾ, ਆਪਾਂ ਰਲ ਮਿਲ ਕੇ ਇਹਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਆ। ਆਪਾਂ ਇਹ ਕਹਿੰਦੇ ਆ ਵੀ ਕਿਸਾਨ ਭਰਾਵਾਂ, ਜਿਹੜੇ ਅਧਿਕਾਰੀ ਆ, ਡਾਕਟਰ ਸਾਹਿਬ ਨੇ, ਉਹਨਾਂ ਤੱਕ ਪੁੱਜਦੀ ਕਰ ਦਿਓ, ਉਹ ਆ ਕੇ ਨਾ ਇਹਨਾਂ ਕਿਸਾਨਾਂ ਨੂੰ ਹੱਲ ਜ਼ਰੂਰ ਦੱਸਣ। ਮੈਂ ਨੰਬਰ ਵੀ ਦੇ ਦੂੰਗਾ, ਨੰਬਰ ਵੀ ਦੇ ਦੂੰਗਾ, ਖੇਤ ਵੀ ਆਪਾਂ ਚੱਲ ਵੜਾਂਗੇ। ਜ਼ਰੂਰ ਆ ਕੇ ਜਿਹੜਾ ਹੈਗਾ ਇਹਨਾਂ ਕਿਸਾਨਾਂ ਦੀ ਸਾਰ ਲਈ ਜਾਵੇ, ਕਿਉਂਕਿ ਤੁਹਾਨੂੰ ਪਤਾ ਮਹਿੰਗਾਈ ਦਾ ਯੁੱਗ ਆ, ਦੋ ਦੋ ਵਾਰ ਪੈਲੀਆਂ ਬੀਜਣ ਤੇ ਖਰਚੇ ਕਰਨੇ ਬਹੁਤ ਔਖੇ ਆ। ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਪੁੱਜਦੀ ਕਰ ਦਿਓ ਤੇ ਜੇ ਕਿਸੇ ਵੀਰ ਨੂੰ ਇਸ ਬਾਰੇ ਜਾਣਕਾਰੀ ਆ ਤਾਂ ਉਹ ਵੀ ਆਪਣੀ ਰਾਏ ਆ ਜਿਹੜੀ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਧੰਨਵਾਦ।